ਪਿਆਰ ਭਰੀ ਸਤਿ ਸ੍ਰੀ ਅਕਾਲ। ਕੁਝ ਲਾਈਨਾਂ ਸੁਣਾਉਣ ਜਾ ਰਿਹਾ ਬੇਦਰਦ ਸੱਜਣਾ ਦੀ ਯਾਦ 'ਚ। ਜਿਨ੍ਹਾਂ ਦੀ ਤੂੰ ਯਾਦ 'ਚ ਤੜਫੇ ਸੱਜਣਾ, ਮੈਨੂੰ ਨਹੀਂ ਲੱਗਦਾ ਉਹ ਜਿਉਂਦੇ ਜੀ ਤੇਰੇ ਦਰ ਫੇਰਾ ਪਾਵਣਗੇ। ਜਿਨ੍ਹਾਂ ਦੀ ਤੂੰ ਯਾਦ 'ਚ ਤੜਫੇ ਸੱਜਣਾ, ਮੈਨੂੰ ਨਹੀਂ ਲੱਗਦਾ ਉਹ ਜਿਉਂਦੇ ਜੀ ਤੇਰੇ ਦਰ ਫੇਰਾ ਪਾਵਣਗੇ। ਹਾਂ, ਜਦੋਂ ਦੁਨੀਆ ਛੱਡਤੀ ਫਿਰ ਜ਼ਰੂਰੀ ਕੰਮਾਂ ਨੂੰ ਵੀ ਉਹ ਛੱਡ ਆਵਣਗੇ। ਮੈਂ ਕੱਲ੍ਹ ਆਉਣਾ ਸੀ, ਇੱਕ ਹੋਰ ਬਹਾਨਾ ਲਾਵਣਗੇ। ਉਹ ਫਿਰ ਤੇਰੀ ਅਰਥੀ ਨੂੰ ਉਤਲੇ ਮਨ ਤੋਂ ਘੁੱਟ ਕੇ ਜੱਫੀ ਪਾਵਣਗੇ। ਮੈਨੂੰ ਨਹੀਂ ਲੱਗਦਾ ਜਿਨ੍ਹਾਂ ਦੀ ਤੂੰ ਯਾਦ 'ਚ ਤੜਫੇ ਸੱਜਣਾ, ਉਹ ਜਿਉਂਦੇ ਜੀ ਤੇਰੇ ਦਰ ਫੇਰਾ ਪਾਵਣਗੇ। ਜਿਨ੍ਹਾਂ ਦੀ ਤੂੰ ਯਾਦ 'ਚ ਤੜਫੇ ਸੱਜਣਾ, ਮੈਨੂੰ ਨਹੀਂ ਲੱਗਦਾ ਉਹ ਜਿਉਂਦੇ ਜੀ ਤੇਰੇ ਦਰ ਫੇਰਾ ਪਾਵਣਗੇ। ਉਹ ਫਿਰ ਲੋਕਾਂ ਦੀ ਭੀੜ 'ਚ ਖੜ੍ਹ ਕੇ ਨੈਣਾਂ 'ਚੋਂ ਨਕਲੀ ਹੰਝੂ ਵਹਾਵਣਗੇ। ਉਹ ਤੇਰੀ ਅਰਥੀ ਦੇ ਨਾਲ ਫਿਰ ਖਿੱਚ ਕੇ ਫੋਟੋਆਂ ਇੰਸਟਾਗ੍ਰਾਮ ਫੇਸਬੁੱਕ 'ਤੇ ਪਾਵਣਗੇ। ਉਹ ਜਿਉਂਦੇ ਜੀ ਦੀ ਤਾਂ ਹੁਣ ਕਦਰ ਨਾ ਕਰਦੇ, ਜਿਉਂਦੇ ਸੱਜਣ ਦੀ ਤਾਂ ਹੁਣ ਕਦਰ ਨਾ ਕਰਦੇ। ਉਹ ਮਰਨ ਪਿੱਛੋਂ ਫਿਰ ਦੁਨੀਆ ਨੂੰ ਆਪਣਾ ਝੂਠਾ ਪਿਆਰ ਦਿਖਾਵਣਗੇ। ਤੂੰ ਜਿਨ੍ਹਾਂ ਦਾ ਸੀ ਦਰਦੀ, ਨਾਲੇ ਉਹ ਸੌਂਗ ਸਟੋਰੀਆਂ 'ਤੇ ਲਾਵਣਗੇ। ਤੂੰ ਜਿਨ੍ਹਾਂ ਦਾ ਸੀ ਦਰਦੀ, ਨਾਲੇ ਉਹ ਸੌਂਗ ਸਟੋਰੀਆਂ 'ਤੇ ਲਾਵਣਗੇ। ਜਿਨ੍ਹਾਂ ਦੀ ਤੂੰ ਯਾਦ 'ਚ ਤੜਫੇ ਸੱਜਣਾ, ਮੈਨੂੰ ਨਹੀਂ ਲੱਗਦਾ ਉਹ ਜਿਉਂਦੇ ਜੀ ਤੇਰੇ ਦਰ ਫੇਰਾ ਪਾਵਣਗੇ। ਜਿਨ੍ਹਾਂ ਦੀ ਤੂੰ ਯਾਦ 'ਚ ਤੜਫੇ ਸੱਜਣਾ, ਮੈਨੂੰ ਨਹੀਂ ਲੱਗਦਾ ਉਹ ਜਿਉਂਦੇ ਜੀ ਤੇਰੇ ਦਰ ਫੇਰਾ ਪਾਵਣਗੇ।